ਹਾਂਜੀ, ਸਤਿ ਸ਼੍ਰੀ ਅਕਾਲ। ਬਹੁਤ ਹੀ ਖਬਰ ਆ ਜਿਹੜੀ ਵਾਇਰਲ ਹੋ ਰਹੀ ਹੈ ਜੀ ਕਾਫੀ ਤਰ੍ਹਾਂ ਦਿਨਾਂ ਦੀ, ਮਤਲਬ ਰਜ਼ੀਆ ਸੁਲਤਾਨਾ ਜੋ ਕਿ ਮਲੇਰਕੋਟਲਾ ਤੋਂ ਹਨਾ ਐਮਐਲਏ ਤੇ ਫਿਰ ਮੰਤਰੀ ਵੀ ਬਣੇ। ਕਹਿੰਦੇ ਹੁੰਦੇ ਆ ਵੀ ਬੰਦੇ ਦੇ ਘਰ ਦੇ ਵਿੱਚ ਸਕੂਨ ਹੋਣਾ ਬਹੁਤ ਜ਼ਰੂਰੀ ਹੈ, ਤੇ ਜੇ ਬੰਦੇ ਕੋਲੇ ਚਾਰ ਰੁਪਏ ਆ ਜਾਂਦੇ ਆ, ਉਹ ਸ਼ੋਹਰਤ ਵਗੈਰਾ ਜਿਹੜੀ ਹਾਸਲ ਕਰ ਲੈਂਦਾ ਤਾਂ ਉਹਨੂੰ ਐਂ ਲੱਗ ਜਾਂਦਾ ਵੀ ਮੇਰੇ ਤੋਂ ਅਮੀਰ ਬੰਦਾ ਕੋਈ ਹੈ ਹੀ ਨਹੀਂ, ਜਾਂ ਮੈਂ ਸਾਰੀਆਂ ਸੁੱਖ ਸੁਵਿਧਾ, ਸਾਰੀਆਂ ਖੁਸ਼ੀਆਂ ਜਿਹੜੀਆਂ ਪੈਸੇ ਦੇ ਨਾਲ ਹੀ ਖਰੀਦ ਸਕਦਾ। ਪਰ ਅਜਿਹਾ ਨਹੀਂ ਹੁੰਦਾ ਜੀ, ਹਨਾ। ਕਹਿੰਦੇ ਹੁੰਦੇ ਪੈਸਾ ਭਾਵੇਂ ਘੱਟ ਹੋਵੇ, ਪਰ ਤੁਹਾਡੇ ਘਰ ਦੇ ਵਿੱਚ ਸਕੂਨ ਤੇ ਸੁੱਖ ਸ਼ਾਂਤੀ ਹੈ ਜਿਹੜੀ ਉਹ ਬਣੀ ਹੋਣੀ ਬਹੁਤ ਜ਼ਰੂਰੀ ਹੈ। ਹੁਣ ਪੰਜਾਬ ਦੇ ਪੂਰਬਕ ਡੀਆਈਜੀ ਹਨਾ ਮੁਹੰਮਦ ਮੁਸਤਫਾ ਜਿਹੜੇ ਸੀਗੇ ਤੇ ਰਜ਼ੀਆ ਸੁਲਤਾਨਾ ਦੇ ਪਤੀ ਸੀਗੇ ਇਹ, ਤੇ ਉੱਨੀ ਸੌ ਪਚਾਸੀ ਦੇ ਵਿੱਚ ਇਹ ਜਿਹੜੇ ਮਤਲਬ ਆਈਪੀਐਸ ਹਨਾ ਕਲੀਅਰ ਕਰਕੇ ਤੇ ਪੰਜਾਬ ਦੇ ਡੀਆਈਜੀ ਅਹੁਦੇ ਤੇ ਲੱਗੇ ਸੀ। ਤੇ ਇਹਨਾਂ ਦਾ ਇੱਕ ਪੁੱਤਰ ਸੀ ਪੈਂਤੀ ਸਾਲਾਂ ਦਾ ਅਕੀਲ। ਅਕੀਲ ਹਾਈ ਕੋਰਟ ਦੇ ਵਿੱਚ ਵਕੀਲ ਦੀ ਪ੍ਰੈਕਟਿਸ ਹੈ ਜਿਹੜੀ ਕਰ ਰਿਹਾ ਸੀਗਾ ਤੇ ਰਜ਼ੀਆ ਸੁਲਤਾਨਾ ਦਾ ਸਾਰਾ ਕੰਮਕਾਰ ਵੀ ਦੇਖਦਾ ਸੀਗਾ। ਹੁਣ ਕਾਫੀ ਦਿਨ ਪਹਿਲਾਂ ਇਹਨਾਂ ਤੇ ਐਫ ਆਈ ਆਰ ਹੈ ਜਿਹੜੀ ਦਰਜ ਹੋਈ ਹੈ ਜੀ, ਤੇ ਅਕੀਲ ਦੀ ਇੱਕ ਸੋਲਾਂ ਮਿੰਟਾਂ ਦੀ ਵੀਡੀਓ ਵੀ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਨਾ ਤਾਂ ਕੋਈ ਡਰੰਕ ਲੱਗ ਰਿਹਾ, ਨਾ ਉਹਦਾ ਕੋਈ ਨਸ਼ੇ ਦਾ ਆਦੀ ਲੱਗ ਰਿਹਾ ਵੀਡੀਓ ਦੇ ਵਿੱਚ ਨਾ। ਜਿੰਨੀ ਵੀ ਵੀਡੀਓ ਮੈਂ ਧਿਆਨ ਦੇ ਨਾਲ ਸੁਣੀ ਹੈ, ਪਰ ਕਹਿੰਦੇ ਹੁੰਦੇ ਧੀ ਪੁੱਤ ਜਿੰਨਾ ਵੀ ਨਸ਼ੇ ਦਾ ਆਦੀ ਕਿਉਂ ਨਾ ਹੋਵੇ, ਉਹ ਕਦੇ ਵੀ ਆਪਣੇ ਮਾਂ ਪਿਓ ਤੇ ਗਲਤ ਇਲਜ਼ਾਮ ਆ ਜਿਹੜੇ ਨਹੀਂ ਲਾਉਂਦਾ ਹਨਾ। ਚਲੋ ਪਰਿਵਾਰਕਾਂ ਦੇ ਵਿੱਚ ਗੁੱਸਾ ਗਿਲਾ ਜਿਹੜਾ ਹੋ ਜਾਂਦਾ ਹੁੰਦਾ, ਜਿਸ ਦੇ ਵਿੱਚ ਅਕੀਲ ਨੇ ਦੋਸ਼ ਲਾਇਆ ਵੀ ਜਿਹੜੀ ਉਹਦੀ ਵਾਈਫ ਸੀ ਉਹਦੇ ਨਜਾਇਜ਼ ਸੰਬੰਧ ਸਨ ਉਸਦੇ ਪਿਤਾ ਦੇ ਨਾਲ, ਮੇਰੇ ਨਾਲ ਤਾਂ ਵੀ ਉਹਦਾ ਇੱਕ ਫਰਜ਼ੀ ਵਿਆਹ ਹੀ ਸੀਗਾ। ਹੁਣ ਰਜ਼ੀਆ ਸੁਲਤਾਨ ਵੀ ਜਿਹੜੀ ਕਾਫੀ ਸੋਹਣੀ ਸੁਨੱਖੀ ਹੈ, ਤੇ ਹੁਣ ਤੁਸੀਂ ਦੱਸੋ ਵੀ ਕੀ ਇਹ ਗੱਲਾਂ ਸੱਚ ਹੋ ਸਕਦੀਆਂ ਜਾਂ ਝੂਠ ਹੈ ਨਾ, ਕਿਉਂਕਿ ਪੈਸਾ ਜਿਹੜਾ ਇਨਸਾਨ ਤੋਂ ਬਹੁਤ ਕੁਝ ਕਰਵਾ ਦਿੰਦਾ ਜੀ। ਤੇ ਉਸਨੇ ਐਲੀਗੇਸ਼ਨ ਲਗਾਏ ਸੀਗੇ ਵੀ ਮੇਰੇ ਤੇ ਝੂਠਾ ਪਰਚਾ ਜਿਹੜਾ ਪਹਿਲਾਂ ਦਰਜ ਕਰਵਾਇਆ ਗਿਆ ਹਨਾ, ਵੀ ਮੇਰੇ ਹੀ ਪਰਿਵਾਰ ਵੱਲੋਂ ਜਦੋਂ ਮੈਂ ਪੰਚਕੂਲਾ ਰਹਿੰਦਾ ਸੀਗਾ, ਤੇ ਵੀ ਜਦੋਂ ਮੈਨੂੰ ਆਪਣੇ ਪਿਤਾ ਤੇ ਆਪਣੀ ਪਤਨੀ ਦੇ ਨਜਾਇਜ਼ ਸੰਬੰਧਾਂ ਦਾ ਪਤਾ ਲੱਗਿਆ ਤਾਂ ਵੀ ਮੈਂ ਇਹ ਚੀਜ਼ ਦੇਖ ਕੇ ਕਾਫੀ ਸ਼ੌਕ ਹੋ ਗਿਆ ਸੀ। ਕਿਸੇ ਬੰਦੇ ਲਈ ਵੀ ਇਹ ਚੀਜ਼ਾਂ ਜਿਹੜੀਆਂ ਜਰਨੀਆਂ ਕਾਫੀ ਔਖੀਆਂ ਹੋ ਜਾਂਦੀਆਂ ਨੇ। ਤਾਂ ਵੀ ਵੀ ਮੇਰੇ ਪਰਿਵਾਰਕ ਵੱਲੋਂ ਮੈਂ ਖੁਦ ਵੀ ਕਮਰੇ ਦੇ ਵਿੱਚ ਇਹ ਗੱਲ ਸੁਣੀ, ਮੇਰੀ ਭੈਣ ਤੇ ਮਾਂ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ ਵੀ ਇਹਦਾ ਕੋਈ ਹੱਲ ਹੈ ਜਿਹੜਾ ਹੁਣ ਕਰਨਾ ਪਏਗਾ, ਇਹਨੂੰ ਰਸਤੇ 'ਚੋਂ ਹਟਾਉਣਾ ਪਊਗਾ। ਤਾਂ ਉਹ ਲਿਖਦਾ ਵੀ ਮੇਰੀ ਇੱਕ ਡਾਇਰੀ ਆ ਜਿਹਦੇ ਵਿੱਚ ਮੈਂ ਸਭ ਕੁਝ ਲਿਖਿਆ ਹੋਇਆ ਹੈ ਵੀ ਕੀ ਮੇਰੇ ਇਹ ਲੋਕ ਆ ਵੀ ਜਿਹੜਾ ਮੇਰੇ ਨਾਲ ਕੁਛ ਵੀ ਕਰ ਸਕਦੇ ਆ, ਜੇ ਕਿਸੇ ਨੂੰ ਵੀ ਉਹ ਮੇਰੀ ਡਾਇਰੀ ਮਿਲਦੀ ਤਾਂ ਮੈਨੂੰ ਇਨਸਾਫ ਆ ਜਿਹੜਾ ਜ਼ਰੂਰ ਦਿਵਾਇਆ ਜਾਵੇ। ਉਸ ਤੋਂ ਬਾਅਦ ਜੀ ਤਿੰਨ ਮਿੰਟਾਂ ਦੀ ਉਹਦੀ ਇੱਕ ਕਲਿੱਪ ਹੈ ਜਿਹੜੀ ਹੋਰ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਉਹ ਕਿਹਾ ਗਿਆ ਵੀ ਮੈਂ ਨਸ਼ੇ ਦੀ ਹਾਲਤ ਦੇ ਵਿੱਚ ਇਹ ਸਭ ਕੁਝ ਕਿਹਾ। ਤੇ ਉਸ ਤੋਂ ਬਾਅਦ ਜੀ ਉਹਦੀ ਮ੍ਰਿਤਕ ਹਾਲਤ ਦੇ ਵਿੱਚ ਜਿਹੜਾ ਇਹ ਦੇਹ ਆ ਉਹਦੇ ਘਰ ਪਰਿਵਾਰ ਦੇ ਵਿੱਚੋਂ ਹੀ ਮਿਲਦੀ ਹੈ ਤੇ ਸੱਜੇ ਹੱਥ ਦੇ ਵਿੱਚ ਹੀ ਉਹਦੇ ਇੱਕ ਇੰਜੈਕਸ਼ਨ ਦਾ ਨਿਸ਼ਾਨ ਵੀ ਹੁੰਦਾ। ਹੁਣ ਵੀ ਜਿਹੜਾ ਬੰਦਾ ਹਾਈ ਕੋਰਟ ਦੀ ਵਿੱਚ ਪ੍ਰੈਕਟਿਸ ਕਰ ਰਿਹਾ ਵਕੀਲ ਦੀ, ਆਪਣੀ ਮਾਂ ਦਾ ਸਾਰਾ ਕੰਮਕਾਜ ਸੰਭਾਲ ਰਿਹਾ, ਵੀ ਤੁਹਾਨੂੰ ਲੱਗਦਾ ਵੀ ਉਹ ਬੰਦਾ ਜਿਹੜਾ ਨਸ਼ੇ ਦਾ ਆਦੀ ਹੋ ਸਕਦਾ ਜਾਂ ਕਿਸੇ ਵਕੀਲ ਬੰਦਾ ਕੋਈ ਇੰਨਾ ਐਜੂਕੇਟਡ ਹੋ ਕੇ ਹਨਾ ਗਲਤ ਇਲਜ਼ਾਮ ਆ ਜਿਹੜੇ ਇਦਾਂ ਦੇ ਲਗਾ ਸਕਦਾ ਵੀ? ਘਰਾਂ ਦੇ ਵਿੱਚ ਚਲੋ ਲੜਾਈਆਂ ਤਾਂ ਹੁੰਦੀਆਂ ਨੇ। ਤੁਸੀਂ ਆਪਣੇ ਜਿਹੜੇ ਕੀਮਤੀ ਵਿਚਾਰ ਆ ਜ਼ਰੂਰ ਦਿਓ ਜੀ। ਕੀ ਅਕੀਲ ਨੂੰ ਇਨਸਾਫ ਆ ਜਿਹੜਾ ਮਿਲਣਾ ਚਾਹੀਦਾ, ਜਾਂ ਫਿਰ ਵੀ ਪੈਸੇ ਦੀ ਆੜ ਦੇ ਵਿੱਚ ਅਮੀਰ ਲੋਕਾਂ ਦੇ ਜਿਹੜੇ ਰਿਸ਼ਤੇ ਆ ਉਹ ਬਿਲਕੁਲ ਹੀ ਨੰਗੇ ਹੋ ਚੁੱਕੇ ਆ ਹਨਾ, ਵੀ ਕੋਈ ਵੀ ਰਿਸ਼ਤਾ ਜਿਹੜਾ ਉਹਨਾਂ ਨੂੰ ਕਲੰਕਿਤ ਕਰ ਸਕਦੇ, ਉਹਨਾਂ ਦਾ ਹੌਸਲਾ ਜਿਹੜਾ ਇੰਨਾ ਵੱਧ ਜਾਂਦਾ ਹੈ। ਹੁਣ ਤੁਸੀਂ ਦੱਸਣਾ ਜੀ ਇਸ ਕੀ ਘਟਨਾ ਬਾਰੇ ਕੀ ਵਿਚਾਰ ਹੈ, ਜਾਂ ਨਿਰਪੱਖ ਜਾਂਚ ਹੈ ਜਿਹੜੀ ਹੋਣੀ ਚਾਹੀਦੀ? ਉਹਨਾਂ ਦੇ ਗਵਾਂਢੀ ਜਿਹੜਾ ਸ਼ਬੂਦੀਨ ਆ, ਉਹਨੇ ਵੀ ਇਹ ਇਲਜ਼ਾਮ ਲਾਇਆ ਵੀ ਅਕੀਲ ਇੱਕ ਬਹੁਤ ਹੀ ਵਧੀਆ ਮੁੰਡਾ ਸੀ, ਉਹ ਕਿਸੇ ਵੀ ਨਸ਼ੇ ਪੱਤੇ ਦਾ ਜਿਹੜਾ ਆਦੀ ਨਹੀਂ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ ਤੇ ਆਪਣੇ ਵਿਚਾਰ ਆ ਜਿਹੜੇ ਜ਼ਰੂਰ ਦਿਓ।